ਜੌਨ ਕੋਟਲੀ ਅਤੇ ਹੈੱਡ ਸੁਖਪਾਲ ਰਾਣਾ ਮਿਨਿਸਟਰੀ ਦੀ ਪ੍ਰਧਾਨਗੀ ਹੇਠ ਮਜੀਠਾ ਵੇਰਕਾ ਰੋਡ ਬਾਈਪਾਸ ਵਿਖੇ ਈਸਾਈ ਭਾਈਚਾਰੇ ਦੀ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਪੰਜਾਬ ਭਰ ਤੋਂ ਈਸਾਈ ਭਾਈਚਾਰੇ ਨਾਲ ਸੰਬੰਧਿਤ ਧਾਰਮਿਕ ਨੁਮਾਇੰਦਿਆਂ ਨੇ ਹਿੱਸਾ ਲਿਆ। ਜੌਨ ਕੋਟਲੀ ਅਤੇ ਸੁਖਪਾਲ ਰਾਣਾ ਨੇ ਕਿਹਾ ਕਿ ਇੱਕ ਕਥਾਵਾਚਕ ਜੋ ਕਿ ਪੰਜਾਬ ਦੀ ਸ਼ਾਂਤ ਧਰਤੀ ਤੇ ਗਲਤ ਬਿਆਨ ਦੇ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਪੰਜਾਬ ਵਿੱਚ ਈਸਾਈ ਅਤੇ ਸਿੱਖ ਭਾਈਚਾਰੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸਰਕਾਰ ਨੂੰ ਪੈਦਲ ਮਾਰਚ ਨੂੰ ਰੋਕਣਾ ਚਾਹੀਦਾ ਹੈ ਤਾਂ ਜੋ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਇਸ ਮੌਕੇ ਬਿਸ਼ਪ ਜਾਰਜ ਮਸੀਹ, ਬਿਸ਼ਪ ਰਾਜ ਮਸੀਹ, ਪਾਸਟਰ ਪ੍ਰੇਮ ਦਰਦੀ, ਸ਼ਮਸ਼ੇਰ ਮਸੀਹ, ਪੁਰਾਨ ਸਫਾਰੀ, ਜਸਪਾਲ ਮਸੀਹ ਸਮੇਤ ਮੈਂਬਰ ਮੌਜੂਦ ਸਨ।
ਕ੍ਰਿਸਚੀਅਨਸ ਦੇ ਖਿਲਾਫ ਬੜੇ ਭੱਦੇ ਬਿਆਨ ਦਿੰਦਾ ਆ, ਬੁਰੇ ਬਿਆਨ ਦਿੰਦਾ ਆ। ਕਦੀ ਸਾਡੇ ਪਵਿੱਤਰ ਸ਼ਬਦ ਹਾਲੇਲੂਇਆ ਨੂੰ ਵੀ ਪੁੱਠਾ ਸਿੱਧਾ ਤਰੋੜ ਮਰੋੜ ਕੇ ਬੋਲਦਾ ਹੈ, ਸਾਡੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ।
ਤੇ ਜਦ ਜਦ ਵੀ ਸਾਡੇ ਪਿਆਰੇ ਪੰਜਾਬ ਦੇ ਅੰਦਰ ਆਉਂਦਾ ਹੈ, ਸਾਡੇ ਪੰਜਾਬ ਦੇ ਅੰਦਰ ਜ਼ਹਿਰ ਭਰੇ ਜਿਹੜੇ ਆ, ਨਫ਼ਰਤ ਭਰੇ ਜਿਹੜੇ ਸ਼ਬਦ ਬੋਲ ਕੇ ਜਾਂਦਾ। ਅਸੀਂ ਇਹਨੂੰ ਹਰ ਹੀਲੇ ਪੰਜਾਬ ਦੇ ਵਿੱਚ ਆਉਣ ਤੋਂ ਰੋਕਾਂਗੇ। ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਐਂਟਰੀਆਂ ਨੇ, ਐਂਟਰੀ ਬਾਰਡਰ ਨੇ, ਉੱਥੇ ਅਸੀਂ ਆਪਣੇ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡਾ ਭਾਈਚਾਰਾ ਖੜਾ ਹੋਊਗਾ।